ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਵੀਰ ਸੰਦੀਪ ਸਿੰਘ ਉਹਨਾਂ ਦੇ ਘਰ ਪਹੁੰਚੇ ਹਾਂ। ਤਕਰੀਬਨ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਇਸ ਕਿੱਲੇ ਤੇ, ਕੋਈ ਦੂਜੇ ਤੀਜੇ ਚੌਥੇ ਦਿਨ ਅਪਡੇਟ ਜਿਹੜੀ ਆਪਾਂ ਦਿੰਦੇ ਰਹੀਦਾ ਤੁਹਾਨੂੰ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਦੋਵੇਂ ਤਾਜ਼ੀਆਂ ਸੱਜਰ ਸੂਈਆਂ ਨੇ, ਕ੍ਰਾਸ ਬਰੀਡ ਦੇ ਵਿੱਚ ਵਹਿੜਾਂ ਨੇ, ਹਾਈਟ ਕੱਦ ਬਹੁਤ ਵਧੀਆ, ਠੀਕ ਹੈ ਜੀ। ਇੱਕ ਕ੍ਰਾਸ ਬਰੀਡ ਦੇ ਵਿੱਚ ਜਰਸੀ ਵਹਿੜ ਦਿਖਾ ਦਿਆਂਗੇ ਤੇ ਜਿਹੜੀ ਸੈਕਿੰਡ ਨੰਬਰ ਤੇ ਵਹਿੜ ਤੁਹਾਨੂੰ ਦਿਖਾਉਣੀ ਵੀ ਬਹੁਤ ਖੂਬਸੂਰਤ ਆ। ਸੋ ਚੰਗੇ ਥਣ ਲੇਵੇ ਦੇ ਵਿੱਚ। ਤਰੀਕ ਅੱਜ ਕਿਸਾਨ ਵੀਰੋ ਇੱਕੀ ਮਈ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ, ਕੋਈ ਬਾਰਾਂ ਕੁ ਵਜੇ ਦਾ ਸਮਾਂ ਹੈ। ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਮਹਾਰਾਜ ਜੀ ਠੀਕ ਠਾਕ ਜੀ?
ਠੀਕ ਠਾਕ ਭਾਜੀ, ਕਾਇਮ ਸਿਹਤਾਂ?
ਬੜੀ ਵਧੀਆ, ਬੜੀ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਹੋਰ ਫਿਰ ਕਿਵੇਂ?
ਸਭ ਠੀਕ ਠਾਕ ਸੰਧੂ ਸਾਹਿਬ, ਤੁਸੀਂ ਐ ਸੰਧੂ ਸਾਹਿਬ ਕਿਰਪਾ ਮਹਾਰਾਜ ਦੀ, ਐ ਵਿਹਲੇ ਹੋਏ ਬੈਠੇ ਹੁਣ ਤੇ ਹੁਣ ਤੇ ਬਾਅਦ ਪੜਨੇ ਛੱਡਣੇ ਛੇ ਤਰੀਕ ਨੂੰ, ਠੀਕ ਠਾਕ ਤੇ ਪਾਣੀ ਬਾਹਰ।
ਪੈਲੀਆਂ ਪੂਰੀਆਂ ਵਾਹਤੀਆਂ ਨੱਪ ਕੇ? ਉਹਦਾ ਹੁੰਦਾ ਛੀਂ ਛੱਡਣਾ ਬਸ। ਹਾਂ ਹਾਂ ਠੀਕ ਆ, ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ
ਲੈ ਵੀ ਸੰਦੀਪ, ਮਾਲ ਤਕਰੀਬਨ ਚਲੋ ਆਉਂਦਾ ਜਾਂਦਾ ਰਿਹਾ ਆਪਣੇ ਕੋਲ, ਥੋੜੀ ਵੀਡੀਓ ਦੋ ਚਾਰ ਦਿਨ ਅੱਜ ਆਪਣੀ ਅੱਗੇ ਪਿੱਛੇ ਹੋ ਗਈ।
ਸੰਧੂ ਸਾਹਿਬ ਚੱਕਰ ਇਹ ਆ ਵੀ ਮਾਲ ਥੋੜਾ ਜਿਹਾ ਮਿਲਦਾ ਏ ਸ਼ਾਰਟ ਨਾ ਮਗਰੋਂ, ਮਾਲ ਆ ਸੋਇਆ ਘੱਟ ਬਾਹਰ, ਗੱਬਣ ਗੁੱਬਣ ਮਿਲਦਾ, ਗੱਬਣ ਘੱਟ ਲਈਦਾ, ਤੇ ਜਿਹੜੇ ਇੱਕ ਦੋ ਨਗ ਆਉਂਦੇ ਆਉਂਦੇ ਨਿਕਲ ਜਾਂਦੇ ਜੀ, ਉਹਦਾ ਕਰਕੇ ਦੋ ਤਿੰਨ ਦਿਨ ਗੈਪ ਪੈ ਗਿਆ ਵਿੱਚ।
ਹਾਂ ਹਾਂ ਹਾਂ
ਤੇ ਅੱਜ ਵੀ ਨਗ ਚਾਰ ਸੀ ਸੰਧੂ ਸਾਹਿਬ, ਦੋ ਮਖੂ ਦੇ ਬੰਦੇ ਲੈ ਗਏ ਕੋਈ ਆਪਣੇ ਸੱਜਣ ਮਿੱਤਰ ਹੀ, ਤੇ ਦੋ ਵਹਿੜਾਂ ਆਪਣੇ ਕੋਲ ਰਹਿ ਗਈਆਂ।
ਠੀਕ ਆ ਠੀਕ ਆ ਠੀਕ ਆ
ਤੇ ਇਹ ਵਹਿੜ ਸੰਧੂ ਸਾਹਿਬ ਪਰਸੋਂ ਦੀ ਸੂਈ ਜੇ, ਪੰਦਰਾਂ ਤੋਂ ਸੋਲਾਂ ਕਿਲੋ ਬੋਲਾ ਤਿਆਰ ਹੋਊਗਾ, ਤੇ ਚਵਾਈ ਐਡੀ ਲੱਗੀ ਜਿਤਨਾ ਮੱਛੀ ਮੋਟਰ ਹੁੰਦੀ ਆ।
ਠੀਕ ਆ ਠੀਕ ਆ ਠੀਕ ਆ,
ਆਪਾਂ ਪਹਿਲਾਂ ਧਾਰਾਂ ਮਾਰ ਕੇ ਸੰਧੂ ਸਾਹਿਬ ਵਿਖਾਉਣੇ ਆ।
ਬਿਲਕੁਲ। ਸੋ ਦੋਸਤੋ, ਨਾਲ ਦੀ ਨਾਲ ਹੀ ਆਪਾਂ ਦੋ ਪਸ਼ੂ ਆ ਤਸੱਲੀ ਨਾਲ ਧਾਰਾਂ ਮਾਰ ਕੇ ਦਿਖਾ ਦਿਆਂਗੇ। ਜਰਸੀ ਕ੍ਰੋਸ ਬਰੀਡ ਦੇ ਵਿੱਚ ਆ, ਕੱਦ ਵੱਡਾ, ਹਾਈਟ ਕੱਦ ਵੈਸੇ ਆਪਾਂ ਘੱਟ ਹੀ ਵੇਖਦੇ ਆ ਜਰਸੀ ਵਾੜਾਂ ਨੂੰ, ਐਡਾ ਵੱਡੀ ਹਾਈਟ ਕੱਦ ਕੱਦ ਵਿੱਚ ਆ। ਬਾਕੀ ਗ੍ਰੇ ਕਲਰ ਦੇ ਵਿੱਚ ਆ, ਗ੍ਰੇ ਤੇ ਵਾਈਟ ਦਾ ਕੰਬੀਨੇਸ਼ਨ ਆ, ਕਰੀਮ ਜਾਂ ਵਿੱਚ ਰੰਗ ਹੈਗਾ ਵੱਛੀ।
ਸੰਧੂ ਸਾਹਿਬ ਪੰਜਾਬ ਵਾਲੀ ਜਰਸੀ ਆ, ਮੰਗਾ ਪਾਓ ਚਾਹੇ ਨਾ ਪਾਓ, ਬਹੁਤ ਠੰਡੀ ਧੀਰੀ ਵਹਿੜ ਆ।
ਹਾਂ ਠੀਕ ਆ ਬਾਈ, ਲਓ ਵੀ ਠੀਕ ਆ। ਮਗਰ ਬੱਚਾ ਆ ਗਿਆ ਮੇਲ ਕਾਫ, ਨਾੜੂ ਨਾਲ ਆ ਬੱਚੇ ਦੇ,
ਮਗਰ ਬੱਚਾ ਥਣ ਥੱਪਾ ਵੇਖੋ, ਹੱਥੀਂ ਚਵਾਈ ਵਾਲਾ ਜੇ ਪੂਰਾ,
ਆਹ ਵੇਖੋ ਜੀ, ਠੀਕ ਆ। ਸੋ ਬੜਾ ਸਵਾਦੀ ਥਣ ਲੱਗਾ, ਠੀਕ ਆ ਜੀ। ਸੋ ਪੀੜ੍ਹੀ ਦੇ ਪਾਵੇ ਆਪਾਂ ਕਹਿ ਸਕਦੇ ਵੀ ਚੌਂ ਗੁੱਠਾਂ ਤੇ ਆ, ਬੜੀ ਚੰਗੀ ਵੰਡ ਵਿਰਲਾ।
ਤੇ ਬਿਲਕੁਲ ਨਿੱਗਰ ਲੇਵਾ ਵਟੇ ਵਰਗਾ।
ਹਾਂ ਬਹੁਤ ਖੂਬਸੂਰਤ ਆ। ਬਾਕੀ ਧਾਰਾਂ ਤੁਹਾਨੂੰ ਹੁਣੇ ਆਪਾਂ ਮਾਰ ਕੇ ਦਿਖਾ ਦੇਣੀਆਂ ਨੇ।
ਮਣਾ ਚਵਾ ਤੇ ਬਹੁਤ ਜ਼ਿਆਦਾ ਹੀ ਚੰਗਾ ਲੱਗਾ ਸੰਧੂ ਸਾਹਿਬ।
ਆਹ ਲਓ ਜੀ, ਕਰੋ ਚੈੱਕ, ਬਹੁਤ ਖੂਬਸੂਰਤ ਚਵਾਈ ਆ, ਮੋਟੀ ਧਾਰ ਆ, ਠੀਕ ਆ ਜੀ।
ਖਤਮਾਂ ਹੀ ਆ ਸੰਧੂ ਸਾਹਿਬ ਚੋਣ ਵਾਲੀਆਂ ਤੇ।
ਹਾਂ
ਠੀਕ ਹੈ ਜੀ,
ਬਹੁਤ ਵਧੀਆ, ਠੀਕ ਹੈ ਜੀ, ਠੀਕ, ਬਹੁਤ ਖੂਬਸੂਰਤ ਆ, ਠੀਕ ਆ ਜੀ।
ਬਿਲਕੁਲ ਨਿੱਗਰ ਲੇਵਾ, ਗੱਟੀ ਗੱਟੀ ਥਣ ਜੇ।
ਸੋ ਥਣ ਬੜਾ ਸਵਾਦੀ ਏ, ਬਾਕੀ ਬੇਨ ਬੂਨ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਤੇ।
ਹਾਂਜੀ ਹਾਂਜੀ। ਦੁੱਧ ਸੰਧੂ ਸਾਹਿਬ ਚਲੋ ਵੱਛੀ ਆਪਾਂ ਜ਼ਿਆਦਾ ਨਾ ਤੇ ਵੀਹ ਕਿਲੋ ਆਰਾਮ ਨਾਲ ਦੇ ਦੋਗੇ, ਬਿਲਕੁਲ ਨਿੱਗਰ ਲੇਵਾ।
ਹਾਂ
ਅਜੇ ਪਰਸੋਂ ਦੀ ਸੂਈ, ਕਿਤੇ ਉਂਗਲ ਨਹੀਂ ਖੁੱਲਦੀ ਲੇਵੇ 'ਚ ਵੀ।
ਹਾਂ, ਠੀਕ ਹੈ ਜੀ।
ਸਾਇਜ ਆ ਸੰਧੂ ਸਾਹਿਬ ਜਿੰਨੀ ਹੈਗੀ ਹੈ।
ਖੋਲ ਕੇ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ ਤੇ ਪੂਰੀ ਵੱਡੀ ਮੰਨ ਕੇ ਕੋਈ ਭਰਾ ਸੌਦਾ ਕਰੇ, ਕੋਈ ਛੋਟੀ ਜਿਹੀ ਵੱਛੀ ਨਹੀਂ ਗੀ, ਠੀਕ ਆ। ਸੋ ਥਣ ਭਾਂਡਾ ਬਹੁਤ ਜ਼ਿਆਦਾ ਖੂਬਸੂਰਤ ਆ, ਠੀਕ ਆ ਜੀ। ਸੋ ਬਾਕੀ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ ਜਿੰਨੀ ਹੈਗੀ ਹੈ।
ਬੂਥੀ ਬਾਤੀ ਬਹੁਤ ਸੋਹਣੀ, ਛੋਟੀ ਬੂਥੀ ਦੀ ਆ, ਛੋਟਾ ਕੰਨ, ਕੱਦ ਵੱਡਾ, ਚੌੜਾ ਪਿੱਠ ਪੂੜਾ, ਠੀਕ ਆ ਜੀ। ਵੱਛਾ ਮਗਰ ਤੇ ਆ ਗਿਆ ਮੇਲ ਕਾਫ। ਸੋ ਦੋ ਦੋ ਚਾਰ ਚਾਰ ਤੁਹਾਨੂੰ ਧਾਰਾਂ ਮਾਰ ਕੇ ਆਪਾਂ ਦਿਖਾਈ ਦਿੱਤੀਆਂ ਨੇ। ਚੋਣ ਚਵਾਨ ਪੂਰੀ ਇੱਕ ਨੰਬਰ ਬੰਬੇ ਪਾਸ। ਆਹ ਦੇਖੋ, ਠੀਕ ਹੈ ਜੀ।
ਫੇਸ ਕੁਆਲਿਟੀ ਵੇਖੋ, ਕੰਨ ਕਿਹੜਾ ਨਿੱਘਾ ਨਿੱਘਾ ਲੱਗਾ ਸੰਧੂ ਸਾਹਿਬ।
ਹਾਂ, ਨਹੀਂ ਪੂਰੀ ਕੁਆਲਿਟੀ ਹੈਗੇ, ਚੰਗੀ ਕੁਆਲਿਟੀ ਦੇ ਵਿੱਚ ਵੈੜ ਆ।
ਕਿਤੇ ਗਰਮੀ ਨਹੀਂ ਮਨਾਉਣੀ ਇਹਨੇ ਸੰਧੂ ਸਾਹਿਬ।
ਹਾਂ, ਲੈ ਵੀ ਸੰਦੀਪ, ਕੀ ਮੁੱਲ ਦੀ ਆ ਵੀਰ?
ਸੰਧੂ ਸਾਹਿਬ ਆਪਾਂ ਮੁੱਲ ਚਲੋ ਜਾਇਜ਼ ਲਈ ਤੇ ਜਾਇਜ਼ ਹੀ ਕਰਨਾ ਬਿਲਕੁਲ।
ਹਾਂ
ਸੰਧੂ ਸਾਹਿਬ ਮੁੱਲ ਕਰਦੇ ਮੱਛੀ ਦਾ ਪਝੱਤਰ ਹਜ਼ਾਰ ਰੁਪਇਆ, ਸੱਤਰ ਹਜ਼ਾਰ ਦੀ ਦੇ ਦਈਏ ਜੀ।
ਹਾਂਜੀ, ਸੱਤਰ ਹਜ਼ਾਰ ਦੀ।
ਹਾਂਜੀ,
ਨੇੜੇ ਕਰ ਦਈਏ, ਹੋਰ ਕਰ ਦਈਏ ਥੋੜਾ ਜਿਹਾ। ਵੈੜ ਵੈੜ ਵੱਡੀ ਆ।
ਵਜਨ ਮੱਟਾ ਬੜਾ ਵੱਡਾ ਜੀ ਸੰਧੂ ਸਾਹਿਬ, ਵੈੜ ਤਾਂ ਚਲੋ ਪਝੱਤਰ ਦੀ ਹੈਗੀ, ਪਰ ਆਪਾਂ ਜਾਇਜ਼ ਹੀ ਦੇ ਦੇਣੀ।
ਹਾਂ,
ਇੱਕੋ ਹੀ ਗੱਲ ਕਰ ਦਈਏ ਸੰਧੂ ਸਾਹਿਬ, ਦੋ ਛੋਟ ਕਰ ਦਈਏ, ਅਠਾਹਠ ਦੀ ਦੇ ਦਈਏ ਜੀ।
ਇੱਕ ਅਠਾਹਠ ਦੀ।
ਹਾਂਜੀ,
ਇੱਕ ਵਾਰਾ ਹੋਰ ਆਉਣ ਦੀਏ।
ਸਤਾਹਠ ਹਜ਼ਾਰ ਦੀ ਜਾਣ ਦਿਓ।
ਕੀ ਗੱਲ ਗੱਲ ਅੱਜ ਵਾਹਵਾ ਦਿਨਾਂ ਬਾਅਦ ਵੀਡੀਓ ਪਾਈ ਹੈ ਕਿ ਮੈਂ?
ਇੱਕੋ ਹੀ ਗੱਲ ਕਰ ਦਈਏ ਸੰਧੂ ਸਾਹਿਬ, ਜੱਸ ਨੂੰ ਪੈਂਹਠ ਹਜ਼ਾਰ ਦੀ ਖੁਸ਼ ਜੀ ਹੋਣਾ।
ਹਾਂ ਬਸ ਖੁਸ਼ ਹੀ ਖੁਸ਼।
ਬਾਕੀ ਬਰਮ ਨਹੀਂ ਜੇ ਵੱਛੀ ਐਡੀ ਮਿਲਣੀ, ਪੈਂਹਠ ਹਜ਼ਾਰ ਦੀ ਦੇਵਾਂਗੇ, ਸੌ ਰੁਪਇਆ ਛੋਟ ਕਰਾਂਗੇ। ਪਿਓਰ ਜਰਸੀ ਬਰੀਡ ਆ, ਸੋਲਾਂ ਪੰਦਰਾਂ ਸੋਲਾਂ ਕਿਲੋ ਬੋਲਾ ਹਾਜ਼ਰ ਆ ਸੰਧੂ ਸਾਹਿਬ ਥੱਲੇ।
ਹਾਂ ਠੀਕ ਆ,
ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤਸੱਲੀ ਕਰ ਲਓ, ਧੂਰ ਚਿੱਟੇ ਹਰੇਕ ਚੀਜ਼ ਦੀ ਫੁੱਲ ਗਰੰਟੀ ਹੋਊਗੀ ਆਪਣੀ।
ਠੀਕ ਆ ਜੀ।
ਹਾਂਜੀ,
ਲਓ ਵੀ, ਇਹ ਪੈਂਹਠ ਹਜ਼ਾਰ ਦਾ ਤੋਹਫਾ ਮਿਲ ਜੂਗਾ। ਬਹੁਤ ਪਿਆਰੀ ਵੈੜ ਆ, ਠੀਕ ਆ ਜੀ।
ਯੈਸ ਯੈਸ ਨੋ ਜੀ।
ਯੈਸ ਨੋ ਹੀ ਆ। ਇਧਰ ਇੱਕ ਹੋਰ ਵਿਖਾ ਦਿੰਦੇ ਆ ਤੁਹਾਨੂੰ ਵੱਛੀ, ਇਹ ਵੀ ਬੜੀ ਚੰਗੀ ਆ।
ਸੰਧੂ ਸਾਹਿਬ ਚੰਗੀ ਬੜੀ ਤੇ ਠੰਡੀ ਬੜੀ, ਦੋਵੇਂ ਗੱਲਾਂ ਹੀ ਇਹਦੀਆਂ ਨਾਲ ਆ।
ਆ ਲੈ ਵੀ, ਸੋ ਬਾਕੀ ਤੁਸੀਂ ਵੇਖ ਸਕਦੇ ਮਗਰੇ ਪਾਈ ਫਿਰਦੀ ਕਰਮਾਂ ਵਾਲੀ, ਮਗਰ ਵੀ ਵੱਛੀ ਆ।
ਤੇ ਮਗਰ ਵੀ ਵੱਛੀ ਜੇ ਇਹਦੇ, ਕੱਲ ਦੀ ਸੂਈ ਜੇ, ਚੌਦਾਂ ਪੰਦਰਾਂ ਕਿਲੋ ਬੋਲਾ ਇਹਦੇ ਥੱਲੇ ਤਿਆਰ ਹੋਊਗਾ।
ਠੀਕ ਆ, ਚੌਦਾਂ ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਬੋਲਾ ਹੈ ਦੋਸਤੋ, ਵੱਛੀ ਮਗਰ ਆ।
ਹਾਜ਼ਰ ਜੀ ਹਾਜ਼ਰ।
ਬਾਕੀ ਇੱਧਰ ਤੁਹਾਨੂੰ ਦਿਖਾਉਣੇ ਆਪਾਂ ਪੂਰਾ ਥਣ ਥੱਪਾ ਵੇਖੋ ਤੁਸੀਂ ਕਰਮਾਂ ਵਾਲੀ ਨੂੰ।
ਸਫਾਈ ਬਹੁਤ ਜ਼ਿਆਦਾ ਚੰਗੀ ਲੱਗੀ ਆ
ਸੋ ਸਾਈਜ਼ ਅਗਲੇ ਨਾਲ ਪਿਛਲੇ ਨਾਲ ਬਿਲਕੁਲ ਬਰਾਬਰ ਆ ਇੱਕ ਦੂਜੇ ਥਣ ਦੇ, ਠੀਕ ਆ।
ਸੰਧੂ ਸਾਹਿਬ। ਬਾਕੀ ਫਰਿੱਜਾਂ ਇਹ ਨਾ ਗਰਮੀ ਨਹੀਂ ਬਣਾਉਣੀ ਕਰਮ ਵਾਲੀਆਂ ਨੇ,
ਹੂੰ ਹੂੰ ਹੂੰ।
ਗਰਮੀ ਵਾਲੇ ਤੋਹਫੇ ਆਏ।
ਦੁੱਧ ਹੀ ਵੇਖੋ ਚਿੱਟਾ, ਮੱਝਾਂ ਨਾਲ ਦਾ, ਕਈਆਂ ਦੇ ਖੱਟਾ, ਬਿਲਕੁਲ ਚਿੱਟਾ ਦੁੱਧ।
ਚਿੱਟਾ ਦੁੱਧ ਮਹੀਂ ਨਾਲ ਦਾ। ਹਾਂ, ਲਓ ਵੀ, ਇਹ ਕੱਲ ਦੀ ਸੂਈ ਹੈ ਨਾ ਫਿਰ?
ਕੱਲ ਦੀ ਸੰਧੂ ਸਾਹਿਬ।
ਸੂਆ ਸੰਦੀਪ ਦੂਜਾ ਕਿ ਤੀਜਾ ਸੀ?
ਦੂਜਾ ਸੂਆ।
ਲਓ ਵੀ, ਦੂਜਾ ਸੂਆ, ਠੀਕ ਆ ਜੀ। ਬਾਕੀ ਥਣ ਦੋ ਵਹਿੜਾਂ ਤੋਂ ਬੜੇ ਕਮਾਲ ਦੇ ਲੱਗੇ ਆ, ਠੀਕ ਆ। ਬਾਕੀ ਸਾਈਜ਼ ਸੂਜ ਬਹੁਤ ਵਧੀਆ ਥਣਾਂ ਦਾ।
ਸੰਧੂ ਸਾਹਿਬ ਥਣ ਆਪਣੇ ਪਤਾ ਕੀ ਚੱਕਰ ਹੈ, ਆਪਣੇ ਥੋੜਾ ਜਿਹਾ ਮਸ਼ੀਨੀ ਚਵਾਈ ਵਾਲਾ ਘੱਟ ਮੰਗਦੇ ਆ, ਥਣ ਹੱਥੀ ਚਵਾਈ ਵਾਲਾ ਜ਼ਿਆਦਾ ਵੀਰ ਭਰਾ ਮੰਗਦੇ ਜਿਹੜੇ ਮੰਗਦੇ ਆ।
ਹੂੰ
ਚੋਣ ਦੋਵੇਂ ਬੜੀਆਂ ਚੰਗੀਆਂ ਸੰਧੂ ਸਾਹਿਬ,
ਆ
ਵੰਗਾ ਪਾਉਣ ਦੀ ਵੀ ਲੋੜ ਨਹੀਂ, ਪਾ ਲਓ ਨਾ ਪਾ ਲਓ ਆਪਦੀ ਮਰਜ਼ੀ ਹੈ ਜੀ।
ਆ ਠੀਕ ਹੈ,
ਠੀਕ ਹੈ ਵੀਰ ਜੀ।
ਠੀਕ ਆ, ਠੀਕ ਆ ਜੀ। ਲਓ ਵੀ, ਠੀਕ ਆ।
ਬਾਕੀ ਸੰਧੂ ਸਾਹਿਬ ਨਿੱਗਰ ਨੁੱਗਰ ਚੰਗੀ ਆ, ਥਣ ਚੱਡੇ ਦੀ ਚੰਗੀ ਆ, ਸਾਫ ਚੰਗੀ ਆ, ਸੁਥਰੀ ਆ ਜਿੰਨੀ ਹੈਗੀ ਆ।
ਹੂੰ ਬਿਲਕੁਲ ਬਿਲਕੁਲ। ਸੋ ਬਾਕੀ ਢਾਂਚਾ ਢੂੰਚਾ ਬੜਾ ਡਬਲ ਆ ਕਰਮ ਵਾਲੀ ਦਾ, ਹਾਈਟ ਮੀਡੀਅਮ ਆ, ਬਾਕੀ ਪਲੀ ਸਾ ਵੀ ਬਹੁਤ ਜ਼ਿਆਦੀ ਆ, ਵਜਨ ਬਹੁਤ, weight ਬਹੁਤ ਜ਼ਿਆਦਾ। ਸੋ ਚਵਾਈ ਤੁਸੀਂ ਦੇਖ ਲਈ ਆ, ਦੁੱਧ ਕਰਮ ਵਾਲੀ ਇਹ ਵੀ ਚੰਗਾ ਚਵਾ ਜੂਗੀ। ਹਾਂ,
ਪਤਾ ਕਿ ਆਪਣੇ ਵੀਰ ਭਰਾਵਾਂ ਨੇ ਲੈਣਾ ਮਾਲ।
ਲਿਓ ਜੀ, ਠੀਕ ਆ।
ਕੱਲਾ ਕੱਲਾ ਥਣ ਲੱਗਾ ਸੰਧੂ ਸਾਹਿਬ।
ਹਾਂ,
ਬਾਕੀ ਫੇਸ ਕੁਆਲਿਟੀ ਵੇਖੋ ਕਿੱਡੀ ਜ਼ਿਆਦਾ ਵਧੀਆ ਲੱਗੀ, ਬਿਊਟੀ ਵੀ।
ਹਾਂ, ਨਹੀਂ ਚੰਗੀ ਆ, ਮੂੰਹ ਮੱਥਾ ਵੀ ਬਹੁਤ ਸੋਹਣਾ, ਠੀਕ ਆ ਜੀ।
ਹਾਂਜੀ
ਸੋ ਬੂਥੀ ਬਾਥੀ ਵੀ ਬਹੁਤ ਵਧੀਆ ਵੈੜ ਦੀ, ਬਾਕੀ ਜੰਪਲ ਬਹੁਤ ਜ਼ਿਆਦਾ ਹੈ। ਥਣ ਤੁਹਾਨੂੰ ਦਿਖਾ ਦਿੱਤਾ, ਬਾਕੀ ਚਵਾਈ ਤੁਸੀਂ ਦੇਖ ਲਈ ਆ, ਬਹੁਤ ਪਿਆਰੀ ਚਵਾਈ ਆ, ਇੱਕ ਨੰਬਰ। ਠੀਕ ਆ ਬਾਈ, ਠੀਕ ਆ। ਸੰਦੀਪ ਬੰਨ ਲਓ ਵੀਰ। ਸੰਦੀਪ ਇਹ ਕੀ ਮੁੱਲ ਕਰਦੇ ਇਹਦਾ ਬਾਈ?
ਸੰਧੂ ਸਾਹਿਬ ਅੱਸੀ ਨੇ ਮੰਗਣਾ, ਪਚਾਸੀ ਨੇ ਮੰਗਣਾ, ਜੱਸ ਨੂੰ ਪਝੱਤਰ ਹਜ਼ਾਰ ਦੀ ਦੇ ਦਈਏ ਜੀ।
ਆ ਪਝੱਤਰ ਦੀ, ਹੋਰ ਵਿੱਚੋਂ ਮਾਨਤਨ ਕੋਈ?
ਹਾਂਜੀ ਤਿਹੱਤਰ ਹਜ਼ਾਰ ਦੀ ਦੇ ਦਈਏ।
ਤਿਹੱਤਰ ਦੀ।
ਹਾਂਜੀ
ਓਕੇ, ਠੀਕ ਆ ਕਿ ਕਰਨਾ ਹੋਰ?
ਹੋਰ ਛੱਡ ਦੋ ਦੋ ਹਜ਼ਾਰ, ਇਕਹੱਤਰ ਹਜ਼ਾਰ ਦੀ ਜਾਣ ਦੋ ਜੈਸ ਨੂੰ, ਇਕਹੱਤਰ ਹਜ਼ਾਰ ਦੀ ਜਾਣ ਦੋ ਸੰਧੂ ਸਾਹਿਬ।
ਇਕਹੱਤਰ ਦੀ। ਠੀਕ ਹੈ।
ਬਾਕੀ ਚੰਗੀ ਆ ਬੱਚੀ, ਚਲੋ ਮੁੱਲ ਵੀ ਆਪਾਂ ਵਹਿੜਾਂ ਦੇ ਹਿਸਾਬ ਨਾਲ ਕੀਤਾ ਵਾ, ਜੇ ਬਾਕੀ ਗੈਰ ਮੁੱਲ ਵੀ ਨਹੀਂ ਕੀਤਾ ਜਿਹੜੇ ਹਿਸਾਬ ਨਾਲ ਬਾਹਰ ਬਾਜ਼ਾਰ ਚੱਲਣ ਦਿਆ ਸੰਧੂ ਸਾਹਿਬ।
ਹਾਂ ਬਿਲਕੁਲ।
ਹਾਂਜੀ,
ਸੋ ਦੋਸਤੋ ਮਗਰ ਬੱਚੀ ਆ, ਇਕਹੱਤਰ ਹਜ਼ਾਰ ਦੀ ਹਾਂ ਜਾਣਾ ਤੁਹਾਨੂੰ ਇਹ ਵੈੜ ਮਿਲ ਜੂਗੀ।
ਇੱਕ ਸੰਧੂ ਸਾਹਿਬ ਆਪਣੇ ਕੋਲ ਟਰੈਕਟਰ ਵੀ ਹੈਗਾ ਦੋ ਹਜ਼ਾਰ ਇੱਕ ਮਾਡਲ ਸੱਤ ਸੌ ਪੈਂਤੀ, ਉਹ ਵੀ ਆਪਾਂ ਤੁਹਾਨੂੰ ਵਿਖਾਉਣੇ ਆ।
ਆ ਸੱਤ ਸੌ ਪੈਂਤੀ ਦੋ ਹਜ਼ਾਰ ਇੱਕ ਮਾਡਲ ਆ।
ਬਹੁਤ ਜ਼ਿਆਦਾ ਸਾਫ਼ ਹੈ ਸੰਧੂ ਸਾਹਿਬ, ਉਹ ਵੀ ਕਿਤੇ ਅਜੇ ਤੱਕ ਨਿਊਜ਼ਲਾਂ ਨੂੰ ਚਾਬੀ ਨਹੀਂ ਲੱਗੀ, ਕਿਤੇ ਟੈਬਟ ਕਵਰ ਨਹੀਂ ਖੁੱਲੇ ਅਜੇ ਤੱਕ, ਇੰਨਾ ਜ਼ਿਆਦਾ ਸਾਫ਼ ਟਰੈਕਟਰ ਹੈ।
ਲਓ ਵੀ ਠੀਕ ਆ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ
ਦੋ ਵੈੜਾਂ ਤੁਸੀਂ ਦੇਖ ਲਈਆਂ, ਠੀਕ ਆ ਜੀ, ਇਹਨਾਂ ਦੀ ਖਰੀਦੀ ਕਰ ਸਕਦੇ ਜੇ।
ਜੀ,
ਟਰੈਕਟਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਸੱਤ ਸੌ ਪੈਂਤੀ ਦੋ ਹਜ਼ਾਰ ਗਿਆਰਾਂ ਮਾਡਲ। ਆ ਜਾਓ ਜੀ।
ਚਲੋ ਜੀ,
ਲਓ ਦੋਸਤੋ ਇੱਕ ਸੱਤ ਸੌ ਪੈਂਤੀ ਸਵਰਾਜ ਟਰੈਕਟਰ ਤੇ ਇੱਕ ਮਾਡਲ ਆ। ਤੇ ਇਹ ਸੰਦੀਪ ਸੱਤ ਸੌ ਪੈਂਤੀ ਟਰੈਕਟਰ ਵੀਰ ਕਿਹੜੇ ਜ਼ਿਲ੍ਹੇ ਦਾ, ਕਿੱਥੋਂ ਦਾ ਨੰਬਰ?
ਸੱਤ ਸੌ ਪੈਂਤੀ ਆ ਗਿਆ ਸੰਧੂ ਸਾਹਿਬ, ਇਹ ਅੰਮ੍ਰਿਤਸਰ ਦਾ ਨੰਬਰ ਹੈ, P B zero two, first owner ਆ।
P B zero ਦੋ। ਹਾਂ
ਕਿਤੇ ਸੰਧੂ ਸਾਹਿਬ ਵਿੱਚ ਆਵੇ ਮਰਾ ਕੇ ਵਿਖਾ ਦਿਓ ਝਲਕੇ ਤੇ, ਕਿਤੇ ਇਹਦੇ ਅਜੇ ਤੱਕ ਨਾ ਟੈਬਟ ਕਵਰ ਨੂੰ ਚਾਬੀ ਨਹੀਂ ਲੱਗੀ।
ਹੂੰ
ਆਹ ਵੇਖ ਲਓ, ਉਸੇ ਤਰ੍ਹਾਂ ਹੀ ਟੈਬਟ ਕਵਰ ਏਜੰਸੀ ਦੇ ਨਾਲ ਦੀ ਆ, ਕਿਤੇ ਅਜੇ ਤੱਕ ਟੈਬਟ ਕਵਰ ਨਹੀਂ ਖੁੱਲੇ ਇਹਦੇ।
ਠੀਕ ਆ ਠੀਕ ਆ
ਇੰਨਾ ਜ਼ਿਆਦਾ ਪਾਰਟੀ ਨੇ ਟਰੈਕਟਰ ਸਾਂਭਿਆ, ਸਾਰੇ ਟਰੈਕਟਰ ਓਰੀਜਨਲ ਆ ਸੰਧੂ ਸਾਹਿਬ।
ਠੀਕ ਆ।
ਪਹਿਲੇ ਘਰੋਂ ਲਿਆ, ਇੰਨਾ ਰੰਗ ਰੂਪ ਹੀ ਨਹੀਂ ਹੁੰਦਾ ਟਰੈਕਟਰ ਤੇ ਜਿੰਨਾ ਰੰਗ ਰੂਪ ਆ।
ਹੂੰ ਬਾਕੀ ਇੰਜਨ ਗੇਅਰ ਤਾਂ ਉਹੀ ਗੱਲ ਪੱਕਾ ਹੀ ਪੂਰਾ।
ਇੱਕ ਨੰਬਰ ਸੰਧੂ ਸਾਹਿਬ, ਬਸ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਵਾਹੋ, ਕਿਤੇ ਬਲੋ ਨਹੀਂ, ਕਿਤੇ ਭਾਫ ਨਹੀਂ, ਨਾਲ ਦਾ ਇੰਜਨ, ਨਾਲ ਦਾ ਪੰਪ, ਓਰੀਜਨਲ ਸਾਰਾ ਸੰਧੂ ਸਾਹਿਬ ਜਿੰਨਾ ਹੈਗਾ ਟਰੈਕਟਰ।
ਹਾਂ ਹਾਂ ਅਗਲੇ ਟਾਇਰ ਵੀ ਨਵੇਂ ਹੈ।
ਅਗਲੇ ਟਾਇਰ ਵੀ ਨਵੇਂ, ਮਗਰਲੇ ਟਾਇਰ ਵੀ ਨਵੇਂ ਜੇ।
ਲੈ ਵੀ ਠੀਕ ਆ, ਮਗਰਲੇ ਟਾਇਰ ਵੀ ਨਵੇਂ ਆ, ਠੀਕ ਆ।
ਹਾਂਜੀ, ਮਗਰਲੇ ਟਾਇਰ ਵੀ ਨਵੇਂ, ਅਗਲੇ ਟਾਇਰ ਵੀ ਨਵੇਂ ਆ।
ਲਓ ਜੀ, ਹਾਂ ਸ਼ਕਤੀ ਪਾਵਰ ਦੇ ਆ,
ਤੇ ਸ਼ਕਤੀ ਪਾਵਰ ਦੇ ਚੰਗੇ ਆ, ਕੰਪਨੀ ਚੰਗੀ ਆ ਸੰਧੂ ਸਾਹਿਬ।
ਠੀਕ ਆ ਜੀ। ਬਾਰਾਂ ਪਲਾਈ ਬਾਰਾਂ ਚਾਰ ਅਠਾਈ ਦੇ ਹੈ ਇਹ ਮਗਰਲੇ ਟਾਇਰ।
ਹਾਂ, ਤੇ ਬਾਕੀ ਸਾਫ ਸੁਥਰਾ ਬੜਾ, ਅਗਲੇ ਟਾਇਰ ਵੀ ਚਲੋ ਨਵੇਂ ਆ, ਮਗਰਲੇ ਵੀ ਨਵੇਂ ਆ।
ਹਾਂ
ਇੰਜਨ ਗੇਅਰ ਦਾ ਪੱਕਾ ਵਾਹ ਕੇ ਤਸੱਲੀ ਕਰਕੇ ਅਗਲਾ ਖੜੇ।
ਹਾਂ
ਬਾ ਇੱਕੋ ਗੱਲ, ਗੁਰਦੁਆਰੇ ਮੱਥਾ ਟੇਕ ਕੇ ਲੱਡੂਆਂ ਦਾ ਡੱਬਾ ਵੰਡੇ ਤੇ ਪੈਲੀਆਂ ਵਾਹੋ, ਪੈਲੀਆਂ ਵਾਹੋ ਸੰਧੂ ਸਾਹਿਬ।
ਬਈ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਵਾਓ। ਚਲੋ ਵੀ ਠੀਕ ਆ ਜੀ।
ਹਾਂਜੀ,
ਸੋ ਬਾਕੀ ਦੋਸਤੋ ਸਵਰਾਜ ਸੱਤ ਸੌ ਪੈਂਤੀ ਬਹੁਤ ਵਧੀਆ ਟਰੈਕਟਰ ਆ। ਸੋ ਜਿਹੜੇ ਫਾਰਮਰ ਭਰਾਵਾਂ ਨੇ ਰੱਖਿਆ, ਠੀਕ ਆ ਜੀ, ਉਹਨਾਂ ਤੋਂ ਵੀ ਤੁਸੀਂ ਪੁੱਛ ਗਿੱਛ ਕਰ ਸਕਦੇ ਜੇ, ਚੰਗਾ ਠੀਕ ਆ।
ਕਿਰਲੋਸਕਰ ਇੰਜਨ ਆ ਸੰਧੂ ਸਾਹਿਬ, ਐਨ ਬਿੰਡੇ ਵਾਂਗੂ ਬੋਲਦਾ ਟਰੈਕਟਰ ਪੂਰਾ।
ਠੀਕ ਆ, ਕਿਰਲੋਸਕਰ ਇੰਜਣ ਤੇ ਬਾਕੀ ਟਾਇਰ ਟੱਪਾ ਬਿਲਕੁਲ ਪੂਰਾ ਨਵਾਂ ਹੀ ਹੈ, ਠੀਕ ਆ। ਤੇ ਬਾਕੀ ਹਿੱਸਾ ਹੂਸਾ ਬੈਕ ਸਾਈਡ ਤੋਂ
ਕਿਤੇ ਸੰਧੂ ਸਾਹਿਬ ਮਾਸਾ ਜਿੰਨੀ ਆਵਾਜ਼ ਨਹੀਂ ਆ। ਵੇਖੋ ਬੈਟਰੀ ਟਾਪਾ ਵੀ ਉੱਥੇ ਜਿੱਥੇ ਰੀਜਨਲ ਬੈਟਰੀ ਦੀ ਆਉਂਦੀ, ਸਵਰਾਜ ਦੀ ਆਉਂਦੀ ਆ।
ਹਾਂ
ਆਹ ਵੇਖੋ ਨਾ ਨੂੰ ਟੌਪ ਲਿੰਕ ਟੰਗਣ ਵਾਲੇ ਉਤਰਾ ਉਸੇ ਤਰ੍ਹਾਂ ਲੱਗੇ ਗੋਲੇ।
ਹਾਂ
ਇਹਨਾਂ ਜ਼ਿਆਦਾ ਪਾਰਟੀ ਨੇ ਸਾਂਭ ਕੇ ਚਲਾਇਆ, ਨਾਲ ਦੇ ਮਰਗਾੜ ਆ, ਕੋਈ ਵੀ ਚੀਜ਼ ਦੀ ਲਾਦਾ ਨਹੀਂ ਪਈ, ਯਾਨੀ ਕਿ ਨਾਲ ਦਾ ਹੀ ਸਭ ਕੁਝ।
ਹੂੰ ਠੀਕ ਆ।
ਹਾਂਜੀ,
ਲਓ ਵੀ ਪੂਰਾ ਜੈਨੂਅਨ ਟਰੈਕਟਰ ਆ, ਠੀਕ ਆ ਜੀ। ਸੋ ਜੈਨੂਅਨ ਕਿਸੇ ਕਿਸਾਨ ਫਾਰਮਰ ਭਰਾ ਦੇ ਕੋਲ ਚੱਲਿਆ।
ਮਰਗਾੜ ਕਿਤੇ ਅਜੇ ਤੱਕ ਹਿਲਦੇ ਨੇ, ਅੰਦਰੋਂ ਵਿਖਾਓ ਝਲਕ ਮਰਾ ਕੇ ਸੰਧੂ ਸਾਹਿਬ, ਕਿਤੇ ਗੋਲਾ ਵੀ ਨਹੀਂ ਗਲਿਆ ਟਰੈਕਟਰ ਦਾ, ਇੰਨੇ ਸਾਫ ਮਰਗਾੜ ਆ।
ਹਾਂ
ਰਿਮਾਂ ਦਾ ਬਹੁਤ ਸਾਫ ਹੈ, ਇੰਜਨ ਗੇਅਰ ਦਾ ਬੜਾ ਜ਼ਿਆਦਾ ਸਾਫ ਆ, ਚਲਾਈ ਬਹੁਤ ਜ਼ਿਆਦਾ ਵਧੀਆ। ਬਾਕੀ ਜਿਹੜਾ ਵੀਰ ਭਰਾ ਆਊਗਾ, ਆਪਾਂ ਗੱਡੀ ਦੇ ਤੇਲ ਤੱਕ ਖਰਚਾ ਜਾਵਾਂਗੇ ਜੇ ਟਰੈਕਟਰ ਆਪਣਾ ਇੰਜਨ ਗੇਅਰ ਦਾ ਮਾੜਾ ਨਿਕਲੇ।
ਹਾਂ ਗੇਅਰ ਗੂਰ ਵੀ ਸੀਲਡ ਹੀ ਖੜਾ।
ਅੱਗੇ ਵੀ ਆਪਾਂ ਸੰਧੂ ਸਾਹਿਬ ਇਹੋ ਗੱਲਾਂ ਆਖੀਆਂ ਐ। ਸ਼ਿਲਡ ਸਰ ਆਪਣਾ ਫਾਰਮ ਟਰੈਕ ਜਿਹੜਾ ਪੰਜਾਹ ਲਿਆਂਦਾ ਸੀ, ਉਹ ਪੰਜਾਹ ਕੇ ਪਚਵੰਜਾ ਸੀ, ਉਹ ਵੀ ਇੱਧਰ ਦੇ ਬੰਦਿਆਂ ਖੜਿਆ ਵਾ, ਇਹ ਮਲੇਰਕੋਟਲੇ ਦੇ।
ਹਾਂ ਠੀਕ ਆ।
ਉਦੋਂ ਹੀ ਆਪਾਂ ਵੀਡੀਓ 'ਚ ਇਹੋ ਗੱਲ ਆਖੀ ਵੀਰ ਜੀ ਤਸੱਲੀ ਕਰਕੇ ਖੜਿਆ ਜੇ, ਜੇ ਕੋਈ ਇਹਦੇ ਵਿੱਚ ਫਾਲਟ ਨਿਕਲੂ ਤੇ ਆਪਣੀ ਪੂਰੀ ਗਾਰੰਟੀ ਹੋਊਗੀ ਜੀ ਬਲੋ ਭਾਵ ਦੀ, ਆਪਾਂ ਤੇਲ ਖਰਚਾ ਗੱਡੀ ਤੱਕ ਦਵਾਂਗੇ।
ਹੂੰ ਹੂੰ
ਉਹ ਆ ਗਏ ਬੰਦੇ, ਚਲੋ ਇੱਥੇ ਆਏ ਸੰਧੂ ਸਾਹਿਬ, ਏਡੀ ਉਹਨਾਂ ਦੀ ਰੂਹ ਖੁਸ਼ ਵੀ ਗੱਲ ਹੀ ਛੱਡ ਦਿਓ।
ਠੀਕ ਆ
ਉਹਨਾਂ ਦੇ ਬਾਈ ਜਿਹੜੀ ਗੱਲ ਤੂੰ ਆਖੀ ਉਹ ਨਿਕਲੀ।
ਠੀਕ ਆ ਜੀ।
ਇਹ ਵੀ ਟਰੈਕਟਰ ਸੋਹਣਾ ਹੀ ਆ ਸੰਧੂ ਸਾਹਿਬ।
ਇਹ ਸੰਦੀਪ ਕੀ ਮੰਗ ਡਿਮਾਂਡ ਰਹੂਗੀ ਇਹਦੀ?
ਇਹਦੀ ਡਿਮਾਂਡ ਸੰਧੂ ਸਾਹਿਬ ਕਰਦੇ ਆਪਾਂ ਦੋ ਲੱਖ ਰੁਪਈਆ, ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਜੱਸ ਨੂੰ ਦਵਾਂਗੇ ਜੀ, ਪਚਾਸੀ ਹਜ਼ਾਰ ਦਾ ਜੱਸ ਨੂੰ ਦਵਾਂਗੇ ਜੀ।
ਹਾਂਜੀ, ਇੱਕ ਲੱਖ ਪਚਾਸੀ ਦਾ। ਠੀਕ ਆ ਜੀ।
ਹਾਂਜੀ
ਲਓ ਇੱਕ ਲੱਖ ਪਚਾਸੀ ਹਜ਼ਾਰ ਦਾ ਦੋਸਤੋ ਇਹ ਟਰੈਕਟਰ ਮਿਲ ਜੂਗਾ, ਠੀਕ ਆ ਜੀ। ਡਿਮਾਂਡ ਦੋ ਲੱਖ ਆ, ਇੱਕ ਪਚਾਸੀ ਦਾ ਲੈਣ ਦੇਣਾ, ਠੀਕ ਆ।
ਜੀ,
ਸੋ ਬਾਕੀ ਟਰੈਕਟਰ ਬਹੁਤ ਵਧੀਆ, ਸਾਰਾ ਓਰੀਜਨਲ।
ਸਾਰਾ ਓਰੀਜਨਲ ਆ ਸੰਧੂ ਸਾਹਿਬ, ਕਿਤੇ ਕਲਮ ਨਹੀਂ ਲੱਗੀ।
ਹਾਂ, ਸੋ ਚੰਗਾ ਸਾਫ ਸੁਥਰਾ ਟਰੈਕਟਰ ਮੇਰਾ ਭਰਾ ਬਾਹਰ ਚਲਾ ਕੇ ਆਪਣੀ ਤਸੱਲੀ ਕਰ ਸਕਦੇ ਜੇ, ਠੀਕ ਆ। ਸੋ ਜਿੱਦਾਂ ਮਰਜ਼ੀ ਜ਼ੋਰ ਚੈੱਕ ਕਰਨਾ, ਪਾਵਰ ਚੈੱਕ ਕਰਨੀ, ਕਰ ਸਕਦੇ ਜੀ।
ਯਾਰਾਂ ਹਾਲਾਂ ਦੇ ਵਾਹ ਕੇ ਸੰਧੂ ਸਾਹਿਬ ਟਰੈਕਟਰ ਦਵਾਂਗੇ ਜਿਹੜਾ ਵੀਰ ਭਰਾ ਹੋਵੇ, ਐ ਤਸੱਲੀਆਂ ਕਰ ਕਰ ਖੜੇ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਇਹ ਸੰਦੀਪ ਇੱਕੋ ਅੱਜ ਟਰੈਕਟਰ ਸੀਗਾ ਆਪਣੇ ਕੋਲ।
ਇੱਕੋ ਹੀ ਆ ਸੰਧੂ ਸਾਹਿਬ, ਬਾਕੀ ਸਭ ਸੇਲ ਹੋਏ ਆ।
ਠੀਕ ਆ, ਸਹੀ ਆ।
ਉਹ ਆਪਣੇ ਘਰ ਦੇ ਰੱਖੇ ਆ ਦੋ ਟਰੈਕਟਰ। ਹਾਂਜੀ ਹਾਂਜੀ।
ਤੇ ਇੱਕ ਸੰਦੀਪ ਨੰਬਰ ਆਪਦੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਇੱਕ ਆਪਣਾ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਦੋਸਤੋ, ਅੱਜ ਇੱਕ ਟਰੈਕਟਰ ਜਿਹੜਾ ਵੀਰ ਸੇਲ ਕਰਦਾ ਪਿਆ, ਠੀਕ ਹੈ ਜੀ। ਵੈਸੇ ਟਰੈਕਟਰ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ, ਪੰਜ ਸੱਤ ਟਰੈਕਟਰ ਜਿਹੜੇ ਆ ਇੱਥੇ ਹੁੰਦੇ ਆ, ਠੀਕ ਹੈ ਜੀ। ਮੌਕੇ ਤੇ ਤੁਸੀਂ ਵਿਜ਼ਿਟ ਕਰਕੇ ਪੁੱਛ ਗਿੱਛ ਕਰ ਸਕਦੇ ਜੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।